ਸੋ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਅਸੀਂ 10ਵੀਂ ਕਲਾਸ ਦਾ ਸੈਕੰਡ ਚੈਪਟਰ ਪੋਲੀਨੋਮੀਅਲਸ ਕਰਾਂਗੇ। ਪੰਜਾਬੀ ਮੀਡੀਅਮ ਦੇ ਵਿੱਚ ਵੀ ਅਸੀਂ ਕਰਾਂਗੇ। ਪੰਜਾਬੀ ਮੀਡੀਅਮ ਦੇ ਵਿੱਚ ਇਹ ਚੈਪਟਰ ਹੈਗਾ ਬਹੁਪਦੀਆਂ। ਸੋ ਅਸੀਂ ਇਹ ਚੈਪਟਰ ਸਟਾਰਟ ਕਰਦੇ ਹਾਂ। ਅੱਜ ਬੇਸਿਕ ਤੋਂ ਅਸੀਂ ਸਟਾਰਟ ਕਰਾਂਗੇ। ਸੋ ਅੱਜ ਅਸੀਂ ਚੈਪਟਰ 2 ਕਰਨ ਜਾ ਰਹੇ ਹਾਂ, ਜਿਹਦਾ ਨਾਮ ਹੈ ਪੋਲੀਨੋਮੀਅਲਸ। ਪੰਜਾਬੀ ਮੀਡੀਅਮ 'ਚ ਵੀ ਆਪਾਂ ਕਰਾਂਗੇ ਬਹੁਪਦੀਆਂ। ਸੋ ਇਹ ਤੁਹਾਡੇ ਚੈਪਟਰ ਦਾ ਨਾਮ ਹੈ। ਆਪਣੇ ਆਪਣੇ ਨੋਟਬੁੱਕਸ ਤੇ ਪੈਨ ਆਪਣੇ ਕੋਲ ਰੱਖ ਲਓ ਤੇ ਜੋ ਜੋ ਮੈਂ ਸਮਝਾ ਰਿਹਾ ਚੰਗੀ ਤਰ੍ਹਾਂ ਨੋਟ ਡਾਊਨ ਕਰਦੇ ਜਾਓ ਤੇ ਸਮਝਦੇ ਪ੍ਰੈਕਟਿਸ ਕਰਦੇ ਜਾਓ। ਇਹ ਇਸ ਚੈਪਟਰ ਦਾ ਫਰਸਟ ਪਾਰਟ ਹੋਏਗਾ ਇਸ ਵੀਡੀਓ ਦੇ ਵਿੱਚ। ਸੋ ਪੋਲੀਨੋਮੀਅਲਸ ਜਾਂ ਫਿਰ ਬਹੁਪਦੀਆਂ ਹੁੰਦੀਆਂ ਕੀ ਨੇ? ਪੋਲੀਨੋਮੀਅਲ ਦਾ ਮਤਲਬ ਹੁੰਦਾ ਹੈ ਕੋਈ ਵੀ ਅਲਜੈਬਰਿਕ ਐਕਸਪ੍ਰੈਸ਼ਨ, ਠੀਕ ਹੈ? ਅਲਜੈਬਰਿਕ ਐਕਸਪ੍ਰੈਸ਼ਨ ਜਿਹਨੂੰ ਬੀਜ ਗਣਿਤਿਕ ਵਿਅੰਜਕ ਕਹਿੰਦੇ ਨੇ। ਮੇਰੀ ਪੰਜਾਬੀ ਚ ਮੈਥਸ ਇੰਨੀ ਚੰਗੀ ਨਹੀਂ ਹੈ, ਪਰ ਤੁਸੀਂ ਐਡਜਸਟ ਕਰਨ ਦੀ ਕੋਸ਼ਿਸ਼ ਕਰਿਓ। ਬੀਜ ਗਣਿਤਿਕ ਵਿਅੰਜਨ ਮਤਲਬ ਜਿਹੜਾ ਕਿਸੇ ਵੇਰੀਏਬਲ x, y, z ਜਾਂ ਕਾਂਸਟੈਂਟ 2, 3, 4 ਜੋ ਵੀ ਕਾਂਸਟੈਂਟ ਨੰਬਰ ਹੋਏਗਾ ਉਹਦੇ ਨਾਲ ਲਿਖਿਆ ਜਾਂਦਾ, ਜਿਵੇਂ 2x, 3x, 4x। ਇਹ ਸਾਰੇ ਕੀ ਹੁੰਦੇ ਨੇ? ਇਹ ਸਾਰੇ ਪੋਲੀਨੋਮੀਅਲਸ ਹੁੰਦੇ ਨੇ, ਠੀਕ ਹੈ? ਜਿਵੇਂ ਕਿ 2x, 3x 1, 4y 2, 4y, ਇਹ ਸਾਰੇ ਪੋਲੀਨੋਮੀਅਲਸ ਆ। ਵੇਖੋ ਇਹ 'ਚ x ਕੀ ਹੈ? Variable, x, y, z variables ਹੁੰਦੇ ਨੇ ਕਿਉਂਕਿ ਇਹਨਾਂ ਦੀ ਵੈਲਿਊਜ਼ ਚੇਂਜ ਹੁੰਦੀਆਂ ਰਹਿੰਦੀਆਂ, ਤੇ 1, 2, 3 ਇਹ ਸਾਰੇ ਕਾਂਸਟੈਂਟ ਹੁੰਦੇ ਨੇ। ਪੰਜਾਬੀ 'ਚ ਅਸੀਂ ਕਹਿੰਦੇ ਇਹਨਾਂ ਨੂੰ ਵੇਰੀਏਬਲਸ ਨੂੰ ਚੱਲ ਕਹਿੰਦੇ ਆ, ਠੀਕ ਹੈ? ਚੱਲ ਕਹਿੰਦੇ ਆ ਤੇ ਕਾਂਸਟੈਂਟਸ ਨੂੰ ਅਚਲ ਕਹਿੰਦੇ ਆ। ਸੋ ਜਿਹੜੇ ਚੱਲ ਤੇ ਅਚਲ ਇਹਨਾਂ ਦੋਵਾਂ ਨਾਲ ਮਿਲ ਕੇ ਬਣੇ ਹੋਣ ਉਹਨਾਂ ਨੂੰ ਪੋਲੀਨੋਮੀਅਲਸ ਕਹਿੰਦੇ। ਹੁਣ ਪੋਲੀਨੋਮੀਅਲਸ ਕਈ ਤਰ੍ਹਾਂ ਦੇ ਹੁੰਦੇ ਆ। ਜਿਹੜੇ ਪੋਲੀਨੋਮੀਅਲ 'ਚ ਇੱਕ ਟਰਮ ਹੋਏਗੀ, ਠੀਕ ਹੈ? ਇਹ 'ਚ ਵੇਖੋ ਕੱਲੀ ਇੱਕ ਟਰਮ ਹੈ, ਇਹ ਹੈਗਾ ਮੋਨੋਮੀਅਲ। ਇਹ 'ਚ ਦੋ ਟਰਮਸ ਹੈ, ਇਹ ਬਾਈਨੋਮੀਅਲ ਹੈ। ਇਹ 'ਚ ਵੀ ਦੋ ਟਰਮ ਹੈ, ਬਾਈਨੋਮੀਅਲ ਹੈ। ਇਹ 'ਚ ਇੱਕ ਟਰਮ ਹੈ, ਇਹ ਮੋਨੋਮੀਅਲ ਹੈ, ਠੀਕ ਹੈ? ਹੁਣ ਵੇਖੋ ਅਸੀਂ ਹੁਣ ਗੱਲ ਕਰਨੀ ਹੈ ਡਿਗਰੀ ਆਫ the polynomial. ਇਹ ਤੁਹਾਡਾ 9th ਦੇ ਟੌਪਿਕਸ ਹੈ, ਵੈਸੇ ਮੈਂ ਤਾਂ ਵੀ ਤੁਹਾਨੂੰ ਇੱਕ ਵਾਰੀ ਕਰਾ ਰਿਹਾ ਇੱਥੇ। ਅਸੀਂ ਹੁਣ ਕਰਨਾ ਡਿਗਰੀ ਆਫ the polynomial. ਹੁਣ ਡਿਗਰੀ ਆਫ the polynomial ਦਾ ਕੀ ਮਤਲਬ ਹੁੰਦਾ ਹੈ ਕਿ ਜੋ ਵੀ ਤੁਹਾਨੂੰ x, y, z polynomial ਜਾਂ ਬਹੁਪਦੀ 'ਚ ਦਿੱਤਾ ਹੋਇਆ ਹੈ, ਤੁਸੀਂ ਵੇਖਣਾ ਕਿ ਉਹਦੀ ਸਭ ਤੋਂ ਹਾਈਐਸਟ ਪਾਵਰ ਕਿੰਨੀ ਹੈ। ਜਿਵੇਂ ਹੁਣ ਇੱਥੇ x ਹੈਗਾ, x ਦੀ ਹਾਈਐਸਟ ਪਾਵਰ ਇੱਥੇ 1 ਹੈਗੀ ਹੈ, ਸੋ ਇਸ ਪੋਲੀਨੋਮੀਅਲ ਦੀ ਡਿਗਰੀ 1 ਹੈ। ਇੱਥੇ ਇੱਕ ਪੋਲੀਨੋਮੀਅਲ ਦਾ ਐਗਜ਼ਾਮਪਲ ਲੈਂਦੇ ax square plus bx plus c 0। ਹੁਣ ਇੱਥੇ x ਦੀ ਪਾਵਰ ਕਿੰਨੀ ਹੈ? X ਦੀ ਪਾਵਰ ਇੱਥੇ ਹਾਈਐਸਟ 2 ਹੈ, ਇੱਥੇ 1 ਹੈ, ਹਾਈਐਸਟ ਪਾਵਰ 2 ਹੈ, ਸੋ ਇਹਦੀ ਡਿਗਰੀ 2 ਹੋ ਜਾਏਗੀ। ਤੇ ਜਿਹੜਾ 2 ਡਿਗਰੀ ਦਾ ਪੋਲੀਨੋਮੀਅਲ ਹੁੰਦਾ ਹੈ ਉਹਨੂੰ ਅਸੀਂ ਕੁਆਡਰੇਟਿਕ ਪੋਲੀਨੋਮੀਅਲ ਕਹਿੰਦੇ ਆ। ਕੀ ਕਹਿੰਦੇ ਆ? ਕੁਆਡਰੇਟਿਕ ਪੋਲੀਨੋਮੀਅਲ। ਪੰਜਾਬੀ ਮੀਡੀਅਮ ਵਾਲੇ ਬੱਚਿਓ ਤੁਸੀਂ ਵੀ ਧਿਆਨ ਨਾਲ ਸੁਣਿਓ। ਇਹ ਇਦਾਂ ਦੇ ਪੋਲੀਨੋਮੀਅਲ ਨੂੰ ਅਸੀਂ ਕਹਿੰਦੇ ਆ ਦੋ ਘਾਤੀ ਬਹੁਪਦ, ਦੋ ਘਾਤੀ ਬਹੁਪਦ। ਤੇ ਜੇਕਰ ਇੱਕ ਡਿਗਰੀ ਵਾਲਾ ਹੈਗਾ ਉਹਨੂੰ ਅਸੀਂ ਲੀਨੀਅਰ ਕਵਾਂਗੇ। ਇੱਥੇ ਦੋ ਘਾਤੀ ਬਹੁਪਦ ਹੈਗਾ, ਫਿਰ ਤਿੰਨ ਘਾਤੀ ਬਹੁਪਦ ਵੀ ਆ ਜਾਂਦਾ ਹੈ। ਇੱਕ ਘਾਤੀ ਬਹੁਪਦ ਜਿਹ 'ਚ ਇੱਕ ਘਾਤ ਹੋਵੇ, ਜਿਹਦੀ ਮਤਲਬ ਸਭ ਤੋਂ ਹਾਈਐਸਟ ਘਾਤ, ਸਭ ਤੋਂ ਵੱਧ ਘਾਤ ਜਿਹੜੀ ਇੱਕ ਹੋਵੇ, ਉਹਨੂੰ ਇੱਕ ਘਾਤੀ ਬਹੁਪਦ ਕਹਿੰਦੇ ਨੇ।
ਸੋ ਇੱਥੋਂ ਤੱਕ ਤੁਹਾਨੂੰ ਸਮਝ ਆ ਗਿਆ ਹੋਵੇਗਾ ਬਹੁਪਦ ਦਾ ਕਨਸੈਪਟ, ਬਹੁਪਦ ਹੁੰਦਾ ਕੀ ਹੈ, ਠੀਕ ਹੈ। ਸੋ ਹੁਣ ਅਸੀਂ ਕਰਨਾ ਬਹੁਪਦ ਦੀਆਂ ਸਿਫਰਾਂ, ਠੀਕ ਹੈ। ਹੁਣ ਅਸੀਂ ਬਹੁਪਦ ਦੀਆਂ ਸਿਫਰਾਂ ਸਟਾਰਟ ਕਰਦੇ ਹਾਂ। ਇਹਨੂੰ ਆਪਾਂ ਰਬ ਕਰ ਦਈਏ ਪਹਿਲਾਂ। ਜੇਕਰ ਤੁਹਾਨੂੰ ਕੁਛ ਨਾ ਸਮਝ ਲੱਗਿਆ ਹੋਵੇ, ਤੁਸੀਂ ਮੈਨੂੰ ਕਮੈਂਟ ਬਾਕਸ ਪੁੱਛ ਸਕਦੇ ਹੋ। ਬਹੁਪਦ ਦੀਆਂ ਸਿਫਰਾਂ ਇੰਗਲਿਸ਼ 'ਚ ਕਵਾਂਗੇ zeros of the polynomial, ਠੀਕ ਹੈ। ਬਹੁਪਦ ਦੀਆਂ ਸਿਫਰਾਂ, zeros of the polynomial। ਹੁਣ ਸਿਫਰਾਂ ਦਾ ਅਰਥ ਹੁੰਦਾ ਹੈ ਜ਼ੀਰੋ, ਠੀਕ ਹੈ। ਸਿਫਰ ਦਾ ਅਰਥ ਹੁੰਦਾ ਹੈ ਜ਼ੀਰੋ, ਬਹੁਪਦ ਦੀ ਸਿਫਰ ਜਾਂ ਪੋਲੀਨੋਮੀਅਲ ਦਾ ਜ਼ੀਰੋ। ਹੁਣ ਪੋਲੀਨੋਮੀਅਲ ਦਾ ਜ਼ੀਰੋ ਇੱਕ ਇੱਦਾਂ ਦਾ ਨੰਬਰ ਹੈ ਕਿ ਜਦੋਂ ਉਹਨੂੰ ਬਹੁਪਦ ਦੇ ਵਿੱਚ, ਪੋਲੀਨੋਮੀਅਲ ਦੇ ਵਿੱਚ ਉਸ ਵੈਲਿਊ ਨੂੰ ਪੁੱਟ ਕੀਤਾ ਜਾਏਗਾ ਤੇ ਪੋਲੀਨੋਮੀਅਲ ਜ਼ੀਰੋ ਬਣ ਜਾਏਗਾ। ਜਿਵੇਂ ਇੱਕ ਪੋਲੀਨੋਮੀਅਲ ਮੈਂ ਲੈਣਾ ਹੈ x 3। ਹੁਣ ਇੱਥੇ x ਦੀ ਜਗ੍ਹਾ ਤੇ ਕੀ ਭਰਿਆ ਜਾਵੇ ਕਿ ਇਹ ਜ਼ੀਰੋ ਬਣ ਜੇ? ਤੁਸੀਂ ਕਹੋਗੇ, ਸਰ, ਇਹ ਤੇ ਸੌਖਾ ਜਿਹਾ ਹੈਗਾ ਕਿ x ਦੀ ਜਗ੍ਹਾ ਜੇਕਰ ਅਸੀਂ -3 ਲਿਖ ਦਈਏ ਤੇ ਇਹ ਜ਼ੀਰੋ ਬਣ ਜਾਣਾ ਆਪਣੇ ਆਪ ਹੀ। ਸੋ -3 ਕੀ ਹੋਇਆ? -3 ਇਸ ਪੋਲੀਨੋਮੀਅਲ ਦਾ ਜ਼ੀਰੋ ਹੋ ਗਿਆ, ਇਸ ਬਹੁਪਦ ਦੀ ਸਿਫਰ ਹੋ ਗਈ। ਸੋ ਇਦਾਂ ਦਾ ਨੰਬਰ ਜਿਹੜਾ ਉਸ ਬਹੁਪਦ ਨੂੰ ਜ਼ੀਰੋ, ਸਿਫਰ ਬਣਾ ਦੇ, ਪੋਲੀਨੋਮੀਅਲ ਨੂੰ ਸਿਫਰ ਬਣਾ ਦੇ, ਉਸ ਪੋਲੀਨੋਮੀਅਲ ਜਾਂ ਫਿਰ ਬਹੁਪਦ ਦਾ ਸਿਫਰ ਜਾਂ ਜ਼ੀਰੋ ਹੁੰਦਾ ਹੈ। ਸੋ ਇਹ ਤੁਹਾਡਾ ਸੀਗਾ ਬਹੁਪਦ ਦੀਆਂ ਸਿਫਰਾਂ ਦਾ ਕਨਸੈਪਟ। ਹੁਣ ਬਹੁਪਦ ਦੀਆਂ ਸਿਫਰਾਂ ਨੂੰ ਸ਼ੋ ਕਿੱਦਾਂ ਕਰੀਦਾ ਗ੍ਰਾਫਿਕਲੀ, ਅਸੀਂ ਉਹ ਸਿੱਖਾਂਗੇ, ਜਿਹੜੀ ਤੁਹਾਡੀ ਬੁੱਕ 'ਚ ਫਸਟ ਐਕਸਰਸਾਈਜ਼ ਹੈ 2.1, ਠੀਕ ਹੈ। ਉਹਦੇ ਬਾਰੇ ਦਿੱਤਾ ਹੋਇਆ ਹੈ, ਤੁਹਾਨੂੰ ਐਗਜ਼ਾਮਪਲ ਦੇ ਨਾਲ ਮੈਂ ਸਮਝਾਉਣਾ ਵਾ। ਇੱਕ ਚੀਜ਼ ਤਾਂ ਆਪਾਂ ਇੱਥੇ ਹੋਰ ਸਮਝਣੀ ਹੈ ਕਿ ਜਿਹੜਾ ਪੋਲੀਨੋਮੀਅਲ ਹੁੰਦਾ ਹੈ ਨਾ, ਪੋਲੀਨੋਮੀਅਲ ਨੂੰ ਅਸੀਂ ਲਿਖ ਸਕਦੇ ਹਾਂ p of x ਜਾਂ ਫਿਰ ਬਹੁਪਦ ਨੂੰ ਆਪਾਂ p of x। P ਦਾ ਅਰਥ ਹੁੰਦਾ ਹੈ ਪੋਲੀਨੋਮੀਅਲ ਤੇ x ਦਾ ਮਤਲਬ ਹੈ ਕਿ ਪੋਲੀਨੋਮੀਅਲ ਵੇਰੀਏਬਲ ਕਿਹੜਾ ਹੈ, ਪੋਲੀਨੋਮੀਅਲ 'ਚ ਵੇਰੀਏਬਲ ਕਿਹੜਾ ਹੈ। X variable 'ਚ ਤੇ x ਆਏਗਾ, ਜੇ ਪੋਲੀਨੋਮੀਅਲ 'ਚ ਵੇਰੀਏਬਲ y ਹੈ ਤੇ p of y, ਜੇ ਪੋਲੀਨੋਮੀਅਲ 'ਚ ਵੇਰੀਏਬਲ z ਹੈ ਤੇ p of z, ਠੀਕ ਹੈ। ਇਸ ਤਰੀਕੇ ਦੇ ਨਾਲ ਅਸੀਂ ਇਹਨੂੰ ਸ਼ੋ ਕਰਕੇ ਲਿਖ ਸਕਦੇ ਹਾਂ। ਹੁਣ ਦੇਖੋ, ਗ੍ਰਾਫ ਦੇ ਉੱਤੇ ਧੁਰੇ ਤੁਹਾਨੂੰ ਮਤਲਬ ਐਕਸਿਸ ਧਿਆਨ ਨਾਲ ਵੇਖਣੇ ਪੈਣਗੇ। X Axis ਹੈਗਾ, ਇਹ y Axis ਹੈ, ਠੀਕ ਹੈ। ਇਹ x ਧੁਰਾ, ਇਹ y ਧੁਰਾ। ਹੁਣ ਦੇਖੋ, ਇੱਕ ਪੋਲੀਨੋਮੀਅਲ ਹੈਗਾ p of x, ਇਹ ਜਾ ਰਿਹਾ। ਹੁਣ ਇਹ ਪੋਲੀਨੋਮੀਅਲ ਜਿਹੜਾ ਹੈਗਾ ਹੈ, ਪੋਲੀਨੋਮੀਅਲ ਦੇ ਜ਼ੀਰੋ ਕਿੰਨੇ ਨੇ, ਇਸ ਬਹੁਪਦ ਦੀ ਕਿੰਨੀਆਂ ਸਿਫਰਾਂ ਨੇ, ਉਹ ਪਤਾ ਕਰਨਾ ਹੈ। ਤੁਸੀਂ ਕਿੱਦਾਂ ਪਤਾ ਕਰੋਗੇ? ਪਹਿਲਾਂ ਵੇਖੋਗੇ ਕਿਹੜੇ ਵੇਰੀਏਬਲ 'ਚ ਹੈ। X variable 'ਚ ਹੈ। X variable 'ਚ ਹੈ ਤਾਂ ਤੁਸੀਂ ਵੇਖਣਾ ਕਿ x Axis ਨੂੰ ਕਿੰਨੀ ਵਾਰੀ ਟੱਚ ਕਰਦਾ ਪਿਆ ਹੈ, x ਧੁਰੇ ਨੂੰ ਕਿੰਨੀ ਵਾਰੀ ਟੱਚ ਕਰਦਾ ਪਿਆ ਹੈ। 1, 2, 3, 4, ਚਾਰ ਵਾਰੀ ਛੂੰਹਦਾ ਪਿਆ ਹੈ, ਤੇ ਇਹਦਾ ਮਤਲਬ ਇਹਦੇ ਕਿੰਨੇ ਜ਼ੀਰੋਜ਼ ਹੋਣਗੇ? Zeros of p of x are 4। ਬਹੁਪਦ p of x ਦੀਆਂ ਚਾਰ ਸਿਫਰਾਂ ਹਨ, ਠੀਕ ਹੈ? ਬਹੁਪਦ p of x ਦੀਆਂ 4 ਸਿਫਰਾਂ ਹਨ। ਇਹ ਤੇ ਸਮਝ ਆ ਗਿਆ ਸਰ ਕਿ p of x ਹੈਗਾ, ਜਿੰਨੀ ਵਾਰੀ ਟੱਚ ਕਰੇਗਾ x Axis ਨੂੰ ਓਨਾ ਹੀ ਹੋਏਗਾ। ਜੇਕਰ ਮੈਂ ਇਦਾਂ ਲਿਖਦਾ, ਇੱਥੇ ਲਿਖਦਾ p of y, ਮਤਲਬ ਇਹ ਜਿਹੜਾ ਪੋਲੀਨੋਮੀਅਲ ਹੁਣ y 'ਚ ਹੈਗਾ, ਠੀਕ ਹੈ? ਇਹਦਾ ਵੇਰੀਏਬਲ y ਹੋ ਗਿਆ, ਤੇ ਜਦੋਂ ਉਹਦਾ ਵੇਰੀਏਬਲ ਚੇਂਜ ਕਰਾਂਗੇ ਤੇ ਉਹਦੇ ਜਿਹੜੇ ਜ਼ੀਰੋਜ਼ ਵੀ ਹੈ ਉਹ y Axis ਦੇ ਨਾਲ ਹੋਣਗੇ, ਠੀਕ ਹੈ? ਸੋ ਆਪਾਂ y Axis ਤੇ ਚੈੱਕ ਕਰਾਂਗੇ ਕਿ ਉਹ ਕਿੰਨੀ ਵਾਰੀ ਟੱਚ ਕਰ ਰਿਹਾ ਹੈ। Y Axis ਤੋਂ ਇੱਕ ਵਾਰੀ ਟੱਚ ਕਰ ਰਿਹਾ ਹੈ। ਸੋ ਇੱਥੇ ਇਸ ਬਹੁਪਦ ਦੀਆਂ ਕਿੰਨੀਆਂ ਸਿਫਰਾਂ ਹੋ ਜਾਣਗੀਆਂ? ਇੱਕ ਸਿਫਰ ਹੋ ਜਾਏਗੀ ਜਦੋਂ y variable 'ਚ, ਇੱਥੇ x variable 'ਚ ਸੀਗਾ, ਠੀਕ ਹੈ? ਇੱਕ ਐਗਜ਼ਾਮਪਲ ਹੋਰ ਦੇਖੋ, ਤੁਹਾਨੂੰ ਹੋਰ ਚੰਗੀ ਤਰ੍ਹਾਂ ਕਲੀਅਰ ਹੋ ਜਾਏਗਾ। ਇੱਕ ਨੰਬਰ ਦਾ ਕੁਐਸਚਨ MCQ 'ਚ ਹਮੇਸ਼ਾ ਆ ਜਾਂਦਾ ਹੁੰਦਾ, ਹਰ ਸਾਲ ਹੀ ਹੁੰਦਾ ਵੈਸੇ ਤੇ। ਹੁਣ ਮੈਨੂੰ ਦੱਸੋ ਇਹ p of x ਹੈਗਾ, ਇਹਦੀਆਂ ਕਿੰਨੀਆਂ ਸਿਫਰਾਂ ਨੇ? ਤੁਸੀਂ ਕਹੋਗੇ ਸਰ ਸੌਖਾ ਹੈਗਾ, x Axis ਨੂੰ ਵੇਖ ਲਓ ਕਿੰਨੀ ਵਾਰੀ ਟੱਚ ਕਰ ਰਿਹਾ, 1 2 3 4 5 ਵਾਰੀ ਟੱਚ ਕਰ ਰਿਹਾ, 5 ਜ਼ੀਰੋ ਹੋਣਗੇ। ਪਰ ਧਿਆਨ ਦੇ ਨਾਲ ਇੱਕ ਗੱਲ ਵੇਖੋ ਕਿ ਇੱਥੇ ਮੈਂ x Axis ਤੇ y Axis ਨੂੰ ਚੇਂਜ ਕਰਤਾ, ਠੀਕ ਹੈ? X ਧੁਰੇ ਤੇ y ਧੁਰੇ ਨੂੰ ਚੇਂਜ ਕਰਤਾ। X ਧੁਰਾ ਮੈਂ ਇੱਥੇ ਲੈ ਆਇਆ, y ਧੁਰਾ ਮੈਂ ਇੱਥੇ ਲੈ ਆਇਆ। ਹੁਣ ਵੇਖੋ ਇੱਥੇ x Axis ਨੂੰ ਕਿੰਨੀ ਵਾਰੀ ਟੱਚ ਕਰ ਰਿਹਾ, ਇੱਕ ਵਾਰੀ। ਸੋ ਇਹਦਾ 0 ਕਿੰਨੇ ਹੋਣਗੇ, ਇਹਦੀਆਂ ਸਿਫਰਾਂ ਕਿੰਨੀਆਂ ਹੋਣਗੀਆਂ ਇਸ ਪੋਲੀਨੋਮੀਅਲ ਦਾ? ਇੱਕ ਹੀ ਸਿਫਰ ਹੋਏਗੀ, ਠੀਕ ਹੈ? ਸੋ ਇਸ ਤਰ੍ਹਾਂ ਕੁਐਸਚਨ ਘੁਮਾ ਫਿਰਾ ਕੇ ਵੀ ਆ ਜਾਂਦਾ ਹੈ। ਇੱਕ ਗੱਲ ਹੋਰ ਜਿਹੜੀ ਮੈਂ ਤੁਹਾਨੂੰ ਦੱਸਣੀ ਭੁੱਲ ਗਿਆ, ਪੋਲੀਨੋਮੀਅਲ ਦੀ ਜਿੰਨੀ ਡਿਗਰੀ ਹੋਏਗੀ ਓਨੇ ਹੀ ਉਹਦੇ ਸਿਫਰ ਜਾਂ ਜ਼ੀਰੋ ਹੋਣਗੇ, ਠੀਕ ਹੈ? ਜਿਵੇਂ ਵੇਖੋ x 3 ਇੱਕ ਪੋਲੀਨੋਮੀਅਲ ਹੈਗਾ, x variable 'ਚ ਪੋਲੀਨੋਮੀਅਲ ਹੈ, ਠੀਕ ਹੈ? ਪੋਲੀਨੋਮੀਅਲ ਇਨ x variable ਤੇ ਪੋਲੀਨੋਮੀਅਲ x 3। ਇਹ 'ਚ x ਦੀ ਪਾਵਰ ਕਿੰਨੀ ਹੈ? ਸਭ ਤੋਂ ਵੱਧ ਪਾਵਰ ਕਿੰਨੀ ਹੈਗੀ ਹੈ? ਹਾਈਐਸਟ ਪਾਵਰ ਹੈਗੀ ਹੈ ਇੱਥੇ 1। ਸੋ ਇਹ ਲੀਨੀਅਰ ਪੋਲੀਨੋਮੀਅਲ ਹੈ, ਮਤਲਬ ਇੱਕ ਪਾਵਰ ਵਾਲਾ ਪੋਲੀਨੋਮੀਅਲ ਹੈ, ਇੱਕ ਡਿਗਰੀ ਵਾਲਾ ਪੋਲੀਨੋਮੀਅਲ ਹੈ। ਜਿੰਨੀ ਜ਼ਿਆਦਾ ਡਿਗਰੀ ਹੋਏਗੀ ਉਨੇ ਜ਼ਿਆਦਾ ਪੋਲੀਨੋਮੀਅਲ ਦੇ ਜ਼ੀਰੋ ਹੋਣਗੇ। ਹੁਣ ਇੱਥੇ ਡਿਗਰੀ 1 ਹੈ, ਮਤਲਬ ਇਹਦਾ ਪੋਲੀਨੋਮੀਅਲ ਵੀ 1 ਹੋਏਗਾ। ਜੇਕਰ ਡਿਗਰੀ 2 ਹੋਵੇ, ਜਿਵੇਂ ax square plus bx plus c, ਇਹਦੀ ਹੁਣ ਹਾਈਐਸਟ ਡਿਗਰੀ ਕੀ ਹੈ? 2 ਹੈਗੀ ਹੈ। ਸੋ ਇਹਦੇ ਜ਼ੀਰੋਜ਼ ਵੀ ਜਾਂ ਸਿਫਰਾਂ ਵੀ 2 ਹੋਣਗੀਆਂ। ਜੇਕਰ ਇੱਥੇ ਕਿਸੇ ਵੀ ਮਤਲਬ ਪੋਲੀਨੋਮੀਅਲ ਦੇ ਮੰਨ ਲਓ 5 ਜ਼ੀਰੋ ਨੇ, 5 ਸਿਫਰਾਂ ਨੇ, ਮਤਲਬ ਉਹਦੀ ਡਿਗਰੀ ਵੀ 5 ਹੋਏਗੀ। ਹਾਈਐਸਟ ਜਿਹੜੀ ਪਾਵਰ ਹੋਏਗੀ ਵੇਰੀਏਬਲ ਦੀ ਉਹ 5 ਹੋਏਗੀ। ਸੋ ਯਾਦ ਰੱਖਣਾ, ਜਿੰਨੀ ਵੱਡੀ ਪਾਵਰ, ਜਿੰਨੀ ਜ਼ਿਆਦਾ ਪਾਵਰ ਉਨੇ ਹੀ ਜ਼ਿਆਦਾ ਜ਼ੀਰੋਜ਼, ਜਾਂ ਜਿੰਨੇ ਜ਼ਿਆਦਾ ਜ਼ੀਰੋਜ਼ ਉਨੇ ਹੀ ਜ਼ਿਆਦਾ ਪਾਵਰ। ਸੋ ਇਹ ਤੁਹਾਡਾ 2.1 ਦਾ ਸਾਰਾ ਕਨਸੈਪਟ ਸੀ। I hope ਕਿ ਤੁਹਾਨੂੰ ਸਮਝ ਆਇਆ ਹੋਵੇਗਾ। ਜੇਕਰ ਨਹੀਂ ਸਮਝ ਆਇਆ, ਕਿਤੇ ਵੀ ਕੋਈ ਵੀ ਪ੍ਰੋਬਲਮ ਹੈ, ਕਿਤੇ ਵੀ ਕੋਈ ਵੀ ਪ੍ਰੋਬਲਮ ਹੈ ਥੋੜੀ ਬਹੁਤੀ, ਤੇ ਤੁਸੀਂ ਮੈਨੂੰ ਕਮੈਂਟ ਬਾਕਸ 'ਚ ਪੁੱਛ ਸਕਦੇ ਹੋ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.